ਇਸ ਵੇਲੇ ਦੀ ਜਿਹੜੀ ਵੱਡੀ ਖਬਰ ਕਹਿ ਸਕਦੇ ਹਾਂ ਜਾਂ ਇਸ ਵੇਲੇ ਦੀ ਤਾਜ਼ਾ ਖਬਰ ਜਿਹੜੀ ਹੈ, ਉਹ Sacramento ਕਾਉਂਟੀ ਤੋਂ ਆ ਰਹੀ ਹੈ। Sacramento ਕਾਉਂਟੀ ਦੇ ਵਿੱਚ ਪੁਲਿਸ ਨੇ ਇੱਕ ਬੰਦੇ ਨੂੰ ਅਰੈਸਟ ਕੀਤਾ ਤੇ ਇਹਨੇ ਉੱਤੇ ਦੋਸ਼ ਲੱਗੇ ਨੇ ਕਿ ਇਹਨੇ ਆਪਣੀ ਮਾਤਾ ਦਾ ਕਤਲ ਕਰਨ ਤੋਂ ਬਾਅਦ ਉਸ ਘਰ ਨੂੰ ਜਿਹੜਾ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਅਫੀਸ਼ੀਅਲਸ ਦਾ ਇਹ ਕਹਿਣਾ ਹੈ ਕਿ ਜਿਹੜੀ Sacramento ਕਾਉਂਟੀ ਸ਼ੈਰਿਫ ਦੇ ਦਫ਼ਤਰ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਜੋਹਨ ਮਾਰਟਿਨਸ ਜਿਹੜਾ ਹੈ, ਉਹਦੇ ਉੱਤੇ ਦੋਸ਼ ਲੱਗੇ ਨੇ ਕਿ ਉਹਨੇ ਆਪਣੀ ਮਾਤਾ ਨੂੰ ਹਿੱਟ ਕੀਤਾ, ਸਟ੍ਰਾਈਕ ਕੀਤਾ ਇੱਕ ਸ਼ੋਵਲ ਦੇ ਨਾਲ ਤੇ ਉਸ ਤੋਂ ਬਾਅਦ ਉੱਥੋਂ ਉਹ ਭੱਜਿਆ ਤੇ ਫਿਰ ਉਹਨੇ ਇੱਕ ਵਹੀਕਲ ਦੇ ਉੱਤੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਆਪਣੀ ਮਾਤਾ ਨੂੰ ਅੱਗ ਲਾਉਣ ਦੀ ਵੀ ਉਹਨੇ ਕੋਸ਼ਿਸ਼ ਕੀਤੀ। ਉਹ ਹੁਣ ਕਾਉਂਟੀ ਜੇਲ੍ਹ ਦੇ ਵਿੱਚ ਆ ਕਤਲ ਦੇ ਦੋਸ਼ਾਂ ਦੇ ਤਹਿਤ। ਇਹ ਜਿਹੜੀ ਘਟਨਾ ਉਹ ਸਵੇਰੇ ਵਾਪਰੀ ਸੀ ਤੇ ਪੁਲਿਸ ਨੂੰ ਸੱਦਿਆ ਗਿਆ ਸੀ। 11500 ਬਲਾਕ ਹੈ ਜਿਹੜਾ ਐਲਟਾ ਮੀਸਾ ਰੋਡ ਦੇ ਉੱਤੇ, ਸਦਰਨ ਪਾਰਟ ਜਿਹੜਾ ਇਸ ਕਾਉਂਟੀ ਦਾ, ਉਹਨਾਂ ਇਲਾਕਿਆਂ ਦੇ ਵਿੱਚ। ਉਸ ਤੋਂ ਬਾਅਦ ਪੁਲਿਸ ਨੇ ਜਦੋਂ ਇਸ ਘਰ ਦੇ ਵਿੱਚ ਪੜਤਾਲ ਕੀਤੀ ਜਾਂ ਦੱਸਿਆ ਗਿਆ ਕਿ ਇਹ ਬੰਦੇ ਨੇ ਇੱਕ ਘਰ ਦੇ ਵਿੱਚ ਲੁੱਕ ਕੇ ਪੁਲਿਸ ਨੂੰ ਖਾਸਾ ਤੰਗ ਪਰੇਸ਼ਾਨ ਵੀ ਕੀਤਾ ਤੇ ਪੁਲਿਸ ਨੇ ਬਾਅਦ ਵਿੱਚ ਸਵੈਟ ਟੀਮ ਨੇ ਜਿਹੜਾ ਉਹਨੂੰ ਫੜ ਲਿਆ, ਡਿਪਟੀਜ਼ ਨੇ ਉਹਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ। ਮਾਰਟੀਨੇਜ਼ ਜਿਹੜਾ ਸੀਗਾ, ਉਹ ਜਦੋਂ ਫੜਿਆ ਗਿਆ ਤੇ ਉਹਨੂੰ ਪੁੱਛਿਆ ਗਿਆ ਕਿ ਤੂੰ ਉੱਥੋਂ ਭੱਜਿਆ ਕਿਉਂ ਸੀ ਜਾਂ ਜੇ ਕੀ ਕੁਝ ਵਾਪਰਿਆ, ਤਾਂ ਉਹਨੇ ਸਾਰੀ ਗੱਲ ਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਕਿਹਾ ਕਿ ਮੈਂ ਬਹੁਤ ਡਰ ਗਿਆ ਸੀਗਾ ਜਾਂ ਮੈਨੂੰ ਲੱਗਿਆ ਕਿ ਸਾਡੇ ਘਰ ਤੇ ਹਮਲਾ ਹੋ ਗਿਆ, ਮਤਲਬ ਉਹਨੇ ਇਸ ਤਰੀਕੇ ਦੇ ਨਾਲ। ਪਰ ਬਾਅਦ ਦੇ ਵਿੱਚ ਜਦੋਂ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਇਹਨੇ ਹੀ ਆਪਣੀ ਮਾਤਾ ਦਾ ਕਤਲ ਕੀਤਾ। ਬਾਅਦ ਦੇ ਵਿੱਚ ਇਹ ਉੱਥੋਂ ਭੱਜਿਆ। ਸਾਰਜੈਂਟ ਅਮਰ ਗਾਂਧੀ ਦੇ ਕਹਿਣ ਦੇ ਮੁਤਾਬਕ, ਜਿਹੜੇ ਕਿ ਸਪੋਕਸਪਰਸਨ ਨੇ ਸ਼ੈਰਿਫ ਆਫਿਸ ਦੇ, ਉਹਨਾਂ ਨੇ ਕਿਹਾ ਕਿ ਇਸ ਬੰਦੇ ਦੀ ਲਿਮਟਿਡ ਕ੍ਰਿਮੀਨਲ ਹਿਸਟਰੀ ਰਹੀ ਹੈ ਤੇ ਇਹ 2018 ਦੇ ਵਿੱਚ ਵੀ ਇੱਕ ਮਾਮਲੇ ਦੇ ਵਿੱਚ ਅਰੈਸਟ ਹੋਇਆ ਸੀਗਾ, ਇਹਨੇ ਵਾਇਲੇਸ਼ਨ ਕੀਤੀ ਸੀਗੀ ਤੇ ਉਸ ਤੋਂ ਬਾਅਦ ਇਹਨੇ ਅੱਜ ਵਾਲੀ ਜਿਹੜੀ ਵਾਰਦਾਤ ਆ ਉਹਨੂੰ ਅੰਜਾਮ ਦਿੱਤਾ। ਹਾਲਾਂਕਿ ਇਹਨਾਂ ਦੋਨਾਂ ਦਰਮਿਆਨ ਕੋਈ ਝਗੜਾ ਸੀ ਜਾਂ ਇਹਨੇ ਕੋਈ ਲੁੱਟ ਕਰਨੀ ਚਾਹੁੰਦਾ ਸੀ ਜਾਂ ਇਹਨੇ ਕਿਹੜੇ ਕਾਰਨ ਰਹੇ ਇਹਨੇ ਆਪਣੀ ਮਾਤਾ ਦਾ ਕਤਲ ਕੀਤਾ, ਪਰ ਫਿਰ ਵੀ ਹੁਣ ਇਹਨੂੰ ਕਾਉਂਟੀ ਜੇਲ੍ਹ ਦੇ ਵਿੱਚ ਜਿਹੜਾ ਉਹ ਭੇਜ ਦਿੱਤਾ ਗਿਆ ਹੈ। ਹੁਣ ਇਹ ਇਨਐਲੀਜੀਬਲ ਆ ਜਿਹੜਾ ਬੇਲ ਦੇ ਲਈ ਤੇ ਉਹਦੇ ਤੇ ਜਿਹੜਾ ਉਹਨੂੰ ਕੋਰਟ ਦੇ ਵਿੱਚ ਅੱਜ ਹੀ ਅਪੀਅਰ ਕੀਤਾ ਗਿਆ ਫਰਾਈਡੇ ਆਫਟਰਨੂਨ ਦੇ ਵਿੱਚ।
ਜੀ।
ਇਸ ਵੇਲੇ ਦੀ ਜਿਹੜੀ ਵੱਡੀ ਖਬਰ ਕਹਿ ਸਕਦੇ ਹਾਂ ਜਾਂ ਇਸ ਵੇਲੇ ਦੀ ਤਾਜ਼ਾ ਖਬਰ ਜਿਹੜੀ ਹੈ, ਉਹ Sacramento ਕਾਉਂਟੀ ਤੋਂ ਆ ਰਹੀ ਹੈ। Sacramento ਕਾਉਂਟੀ ਦੇ ਵਿੱਚ ਪੁਲਿਸ ਨੇ ਇੱਕ ਬੰਦੇ ਨੂੰ ਅਰੈਸਟ ਕੀਤਾ ਤੇ ਇਹਨੇ ਉੱਤੇ ਦੋਸ਼ ਲੱਗੇ ਨੇ ਕਿ ਇਹਨੇ ਆਪਣੀ ਮਾਤਾ ਦਾ ਕਤਲ ਕਰਨ ਤੋਂ ਬਾਅਦ ਉਸ ਘਰ ਨੂੰ ਜਿਹੜਾ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਅਫੀਸ਼ੀਅਲਸ ਦਾ ਇਹ ਕਹਿਣਾ ਹੈ ਕਿ ਜਿਹੜੀ Sacramento ਕਾਉਂਟੀ ਸ਼ੈਰਿਫ ਦੇ ਦਫ਼ਤਰ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਜੋਹਨ ਮਾਰਟਿਨਸ ਜਿਹੜਾ ਹੈ, ਉਹਦੇ ਉੱਤੇ ਦੋਸ਼ ਲੱਗੇ ਨੇ ਕਿ ਉਹਨੇ ਆਪਣੀ ਮਾਤਾ ਨੂੰ ਹਿੱਟ ਕੀਤਾ, ਸਟ੍ਰਾਈਕ ਕੀਤਾ ਇੱਕ ਸ਼ੋਵਲ ਦੇ ਨਾਲ ਤੇ ਉਸ ਤੋਂ ਬਾਅਦ ਉੱਥੋਂ ਉਹ ਭੱਜਿਆ ਤੇ ਫਿਰ ਉਹਨੇ ਇੱਕ ਵਹੀਕਲ ਦੇ ਉੱਤੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਆਪਣੀ ਮਾਤਾ ਨੂੰ ਅੱਗ ਲਾਉਣ ਦੀ ਵੀ ਉਹਨੇ ਕੋਸ਼ਿਸ਼ ਕੀਤੀ। ਉਹ ਹੁਣ ਕਾਉਂਟੀ ਜੇਲ੍ਹ ਦੇ ਵਿੱਚ ਆ ਕਤਲ ਦੇ ਦੋਸ਼ਾਂ ਦੇ ਤਹਿਤ। ਇਹ ਜਿਹੜੀ ਘਟਨਾ ਉਹ ਸਵੇਰੇ ਵਾਪਰੀ ਸੀ ਤੇ ਪੁਲਿਸ ਨੂੰ ਸੱਦਿਆ ਗਿਆ ਸੀ। 11500 ਬਲਾਕ ਹੈ ਜਿਹੜਾ ਐਲਟਾ ਮੀਸਾ ਰੋਡ ਦੇ ਉੱਤੇ, ਸਦਰਨ ਪਾਰਟ ਜਿਹੜਾ ਇਸ ਕਾਉਂਟੀ ਦਾ, ਉਹਨਾਂ ਇਲਾਕਿਆਂ ਦੇ ਵਿੱਚ। ਉਸ ਤੋਂ ਬਾਅਦ ਪੁਲਿਸ ਨੇ ਜਦੋਂ ਇਸ ਘਰ ਦੇ ਵਿੱਚ ਪੜਤਾਲ ਕੀਤੀ ਜਾਂ ਦੱਸਿਆ ਗਿਆ ਕਿ ਇਹ ਬੰਦੇ ਨੇ ਇੱਕ ਘਰ ਦੇ ਵਿੱਚ ਲੁੱਕ ਕੇ ਪੁਲਿਸ ਨੂੰ ਖਾਸਾ ਤੰਗ ਪਰੇਸ਼ਾਨ ਵੀ ਕੀਤਾ ਤੇ ਪੁਲਿਸ ਨੇ ਬਾਅਦ ਵਿੱਚ ਸਵੈਟ ਟੀਮ ਨੇ ਜਿਹੜਾ ਉਹਨੂੰ ਫੜ ਲਿਆ, ਡਿਪਟੀਜ਼ ਨੇ ਉਹਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ। ਮਾਰਟੀਨੇਜ਼ ਜਿਹੜਾ ਸੀਗਾ, ਉਹ ਜਦੋਂ ਫੜਿਆ ਗਿਆ ਤੇ ਉਹਨੂੰ ਪੁੱਛਿਆ ਗਿਆ ਕਿ ਤੂੰ ਉੱਥੋਂ ਭੱਜਿਆ ਕਿਉਂ ਸੀ ਜਾਂ ਜੇ ਕੀ ਕੁਛ ਵਾਪਰਿਆ, ਤਾਂ ਉਹਨੇ ਸਾਰੀ ਗੱਲ ਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਕਿਹਾ ਕਿ ਮੈਂ ਬਹੁਤ ਡਰ ਗਿਆ ਸੀਗਾ ਜਾਂ ਮੈਨੂੰ ਲੱਗਿਆ ਕਿ ਸਾਡੇ ਘਰ ਤੇ ਹਮਲਾ ਹੋ ਗਿਆ, ਮਤਲਬ ਉਹਨੇ ਇਸ ਤਰੀਕੇ ਦੇ ਨਾਲ। ਪਰ ਬਾਅਦ ਦੇ ਵਿੱਚ ਜਦੋਂ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਇਹਨੇ ਹੀ ਆਪਣੀ ਮਾਤਾ ਦਾ ਕਤਲ ਕੀਤਾ। ਬਾਅਦ ਦੇ ਵਿੱਚ ਇਹ ਉੱਥੋਂ ਭੱਜਿਆ। ਸਾਰਜੈਂਟ ਅਮਰ ਗਾਂਧੀ ਦੇ ਕਹਿਣ ਦੇ ਮੁਤਾਬਕ, ਜਿਹੜੇ ਕਿ ਸਪੋਕਸਪਰਸਨ ਨੇ ਸ਼ੈਰਿਫ ਆਫਿਸ ਦੇ, ਉਹਨਾਂ ਨੇ ਕਿਹਾ ਕਿ ਇਸ ਬੰਦੇ ਦੀ ਲਿਮਟਿਡ ਕ੍ਰਿਮੀਨਲ ਹਿਸਟਰੀ ਰਹੀ ਹੈ ਤੇ ਇਹ 2018 ਦੇ ਵਿੱਚ ਵੀ ਇੱਕ ਮਾਮਲੇ ਦੇ ਵਿੱਚ ਅਰੈਸਟ ਹੋਇਆ ਸੀਗਾ, ਇਹਨੇ ਵਾਇਲੇਸ਼ਨ ਕੀਤੀ ਸੀਗੀ ਤੇ ਉਸ ਤੋਂ ਬਾਅਦ ਇਹਨੇ ਅੱਜ ਵਾਲੀ ਜਿਹੜੀ ਵਾਰਦਾਤ ਆ ਉਹਨੂੰ ਅੰਜਾਮ ਦਿੱਤਾ। ਹਾਲਾਂਕਿ ਇਹਨਾਂ ਦੋਨਾਂ ਦਰਮਿਆਨ ਕੋਈ ਝਗੜਾ ਸੀ ਜਾਂ ਇਹਨੇ ਕੋਈ ਲੁੱਟ ਕਰਨੀ ਚਾਹੁੰਦਾ ਸੀ ਜਾਂ ਇਹਨੇ ਕਿਹੜੇ ਕਾਰਨ ਰਹੇ ਇਹਨੇ ਆਪਣੀ ਮਾਤਾ ਦਾ ਕਤਲ ਕੀਤਾ, ਪਰ ਫਿਰ ਵੀ ਹੁਣ ਇਹਨੂੰ ਕਾਉਂਟੀ ਜੇਲ੍ਹ ਦੇ ਵਿੱਚ ਜਿਹੜਾ ਉਹ ਭੇਜ ਦਿੱਤਾ ਗਿਆ। ਹੁਣ ਇਹ ਇਨਐਲੀਜੀਬਲ ਆ ਜਿਹੜਾ ਬੇਲ ਦੇ ਲਈ ਤੇ ਉਹਦੇ ਤੇ ਜਿਹੜਾ ਉਹਨੂੰ ਕੋਰਟ ਦੇ ਵਿੱਚ ਅੱਜ ਹੀ ਅਪੀਅਰ ਕੀਤਾ ਗਿਆ ਫਰਾਈਡੇ ਆਫਟਰਨੂਨ ਦੇ ਵਿੱਚ।
ਜੀ।